ਆਵਾਯੋ ਕੀ ਕਹਿਣਾ ਚਾਹੁੰਦੇ ਹੋ ਸ਼ਿਦਾਰੀ ਚ ਮੈਂ ਦਲਬੀਰ ਸਿੰਘ ਮੈਂ ਦਿੱਲੀੋਂ ਆਇਆ ਦਰਸ਼ਨ ਕਰਕੇ ਇੱਧਰ ਕਰਨ ਆਇਆ ਸਤਿਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਆਇਆ ਤੇ ਬਹੁਤ ਆਨੰਦਮਈ ਦਰਸ਼ਨ ਹੋਏ ਨੇ ਉਹਨਾਂ ਦੀ ਬਹੁਤ ਕਿਰਪਾ ਹੋਈ ਹੈ ਤੇ ਅੱਜ 1 ਘੰਟਾ ਅੰਦਰ ਜਾਣ ਵਾਸਤੇ ਲੱਗਿਆ ਕਈ ਵਾਰੀ 2 ਵੀ ਲੱਗਦੇ ਨੇ ਪਰ ਅੱਜ ਸਤਿਗੁਰੂ ਰਾਮਦਾਸ ਜੀ ਨੇ ਖੁੱਲੇ ਦਰਸ਼ਨ ਹੋਏ ਆ ਬਹੁਤ ਆਨੰਦ ਆਇਆ ਬੜੀ ਕਿਰਪਾ ਹੋਈ ਹੈ ਸਤਿਗੁਰੂ ਜੀ ਦੀ ਜੀ ਜੀ ਹਰੇ ਚੱਲ ਰਹੇ ਕੀ ਸ਼ੀਰਦਾ ਇਹਦਾ ਅੱਜ ਬਹੁਤ ਬਰਾਗਮਈ ਜਦੋਂ ਮੈਂ ਜੋੜੇ ਜਮਾ ਕਰਾਏ ਤੇ ਮੇਰੀਆਂ ਅੱਖਾਂ ਚ ਨੇਤਰਾਂ ਚ ਜਲ ਵਿਆ ਤੁਰਿਆ ਤੇ ਮੈਂ ਬੜੀ ਮੁਸ਼ਕਲ ਰੋਕ ਰਿਆ ਸੀ ਕਿਉਂਕਿ ਮੈਨੂੰ ਛੋਟੇ ਸਾਹਿਬਜ਼ਾਦਿਆਂ ਦੀ ਕੱਲ ਤੋਂ ਹੀ ਯਾਦ ਆ ਰਹੀ ਸੀ ਇੰਨੀ ਯਾਦ ਆ ਰਹੀ ਸੀ ਕਿ ਮੇਰੇ ਬਰਦਾਸ਼ਤ ਤੋਂ ਬਾਅਦ ਮੈਂ ਦੱਸ ਨਹੀਂ ਸਕਦਾ ਇਹ ਇਹ ਬਚਨ ਨਹੀਂ ਮੈਂ ਕਰ ਸਕਦਾ ਕਿਉਂਕਿ ਮੈਂ ਸੁਰਤ ਮੇਰੀ ਬੇਸ਼ੱਕ ਮੈਂ ਇੱਥੇ ਆਇਆ ਸਤਗੁਰੂ RAMDAS ਦੇ ਚਰਨਾਂ ਚ ਹਾਂ ਪਰ ਸੁਰਤ ਮੇਰੀ ਫਿਰ ਉੱਥੇ ਹੀ ਜਾ ਰਹੀ ਸੀ ਛੋਟੇ ਸਾਹਿਬਜ਼ਾਦਿਆਂ ਦੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਕਲੀਅਰ ਦਾ ਬੰਦਰ ਸਾਹਿਬ ਦਾ ਬਸ ਸਭ ਦਾ ਭਲਾ ਹੋਏ ਤੇ ਛੋਟੇ ਸਾਹਿਬ ਜੀ ਅੰਦਰ ਕਿ ਮੇਰੀ ਨਮਸਕਾਰ ਹੈ ਸਭ ਦੁਨੀਆ ਜੋ ਹੈ ਉਹਨਾਂ ਦੇ ਅੱਗੇ ਨਮਸਕਾਰ ਕਰੇ ਉਹਨਾਂ ਦੀ ਸ਼ਹੀਦੀ ਨੂੰ ਜੋ ਅਸੀਂ ਨਹੀਂ ਦੇ ਸਕਦੇ ਉਹਨਾਂ ਦਾ ਕੋਈ ਮੁੱਲ ਨਹੀਂ ਧਾਰ ਸਕਦੇ ਤੇ ਸਭ ਦੁਨੀਆ ਜਿੰਨੀ ਹੈ ਮੈਂ ਅਕਾਲ ਪੁਰਖ ਅੱਗੇ ਬੇਨਤੀ ਕਰਦਾ ਸਤਿਗੁਰੂ ਜੀਓ ਕਿਰਪਾ ਕਰੋ ਕਿ ਅਸੀਂ ਉਹਨਾਂ ਦੀ ਸ਼ਹੀਦੀ ਨੂੰ ਨਮਸਕਾਰ ਕੋਟਿ ਕੋਟਿ ਪ੍ਰਣਾਮ ਕਰਦੇ ਰਹੀਏ ਕਰੋਨਾ ਪ੍ਰਣਾਮ ਹੁੰਦੇ ਰਹਿਣ ਅਰਬਾਂ ਖਰਬਾਂ ਪ੍ਰਣਾਮ ਕਰੀਏ ਉਹਨਾਂ ਨੂੰ ਸਤਿਗੁਰ ਜੀ ਜੀ ਦਾਸ ਜੀ ਸਤਿਗੁਰ ਆਮ ਦਾਸ ਜੀ ਅੱਗੇ ਕਿ ਸਭ ਦਾ ਭਲਾ ਹੋ ਜਾਏ ਸਤਿਗੁਰ ਸੱਚੇ ਪਾਤਸ਼ਾਹ ਭਲਾ ਕਰੋ ਜੀ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਤੁਸੀਂ ਰਾਜਸਥਾਨ ਜੋਧਪੁਰ ਤੋਂ ਆਏ ਆਂ ਜੋ ਬੱਚੇ ਸਿੱਧੀ ਢਾਰੇ ਚੱਲ ਰਹੇ ਨੇ ਮਥਰ ਰਹਿਣੋਂ ਵਸੇ ਆਏ ਆਂ ਸੰਗਤਾ ਕਿੰਨਾ ਇਕੱਠ ਦੇਖਣ ਨੂੰ ਮਿਲਿਆ ਫੁੱਲ ਇਕੱਠ ਹੈ ਬਹੁਤ ਇਕ ਅਰਦਾਸ ਬੇਨਤੀ ਕੀਤੀ ਸੀ ਹਰਿੰਦਰ ਸਾਹਿਬ ਦਾਸ ਕਿੱਥੇ ਸਾਰਿਆਂ ਨੇ ਸਫਲ ਸਾਹਿਬ ਹੈ ਸਿੱਧੀ ਢਾਰੇ ਜੀ ਫਿਕਰ ਨਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਕਰਨੈਲ ਸਿੰਘ ਜੋ ਕਿ ਨੀਤਾ ਪ੍ਰਤੀ ਹਰਮੰਦ ਸਾਹਿਬ ਗੁਰਸਾਹਿਬ ਕਿਰਪਾ ਦੁਆਰਾ ਦਰਸ਼ਨ ਕਰਨ ਆਉਂਦਾ ਹੈ ਆ ਵੀ ਦੇਖ ਰਹੇ ਹੋ ਕਿ ਬਿਆੰਦ ਸੰਗਤਾਂ ਪੁੱਜ ਰਹੀਆਂ ਹਨ ਇਹ ਜੋ ਦਿਨ ਚੱਲ ਰਹੇ ਹਨ ਇਹ ਸਹਿਬ ਜਿਆਦਿਆਂ ਦਾ ਤੇ ਮਾਤਾ ਗੁੱਜਰਕੋਵ ਜੀ ਦਾ ਉਹਨਾਂ ਦਾ ਜੋ ਹੈ ਸ਼ਹੀਦੀ ਦੇ ਹੈ 15 ਵੜਾ ਚੱਲ ਰਿਹਾ ਹੈ ਹਰ ਸੰਗਤ ਦੇ ਮਨ ਚ ਚਾਹ ਹੁੰਦਾ ਹੈ ਕਿ ਉਹਨਾਂ ਬੱਚਿਆਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਜਿਹਦੇ ਕਰਕੇ ਅੱਜ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਉਸ ਤੋਂ ਬਾਅਦ ਜੋ ਹੈ ਇਹ ਸਾਡੇ ਧਰਮ ਦੀ ਰਾਖੀ ਕੀਤੀ ਉਹਨਾਂ ਨੇ ਕਿਉਂਕਿ ਹਰ ਬੰਦਾ ਆਪਣੇ ਵਾਸਤੇ ਕੁਝ ਕਰਦਾ ਹੈ ਪਰੇ ਗੁਰੂ ਗੋਬਿੰਦ ਸਿੰਘ ਦਾ ਜੋ ਸਾਰਾ ਹੀ ਸਮੁੱਚਾ ਪਰਿਵਾਰ ਇਹਨਾਂ ਨੇ ਮਨੁੱਖਤਾ ਦੇ ਕਲਿਆਣਤਾ ਵਾਸਤੇ ਅਤੇ ਹੋਰ ਜੋ ਹੈ ਸਾਰੇ ਜੋ ਚੰਗੇ ਕੰਮਾਂ ਵਾਸਤੇ ਤਾਂ ਜੋ ਸਾਰੇ ਆਪਣੇ ਧਰਮ ਜੋ ਹੈ ਉਹਦੇ ਤੇ ਰਹਿ ਸਕਣ ਕਿਸੇ ਨੂੰ ਜ਼ਬਰਦਸਤੀ ਆਪਣੇ ਧਰਮ ਚ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਿਹੜਾ ਧਰਮ ਜਿਹੜਾ ਧਰਮ ਚੋਂ ਉਸਨੂੰ ਪ੍ਰੇਰਨਾ ਦਿੱਤੀ ਤੁਸੀਂ ਆਪਣੇ ਧਰਮ ਚ ਪੱਕੇ ਰਹੋ ਤੋਂ ਗੁਰੂ ਕਿਰਪਾ ਦੁਆਰਾ ਸੰਗਤਾਂ ਨਮਸਕਾਰ ਹੋ ਰਹੀਆਂ ਹਨ ਤਾ ਜੋ ਉਸੀ ਦਿਹਾੜੇ ਦੇ ਸੰਬੰਧ ਵਿੱਚ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਨੇ ਸ੍ਰੀ ਹਰਮੰਦਰ ਸਾਹਿਬ ਜੋ ਕਿ ਸ੍ਰੀ ਗੁਰੂ ਰਾਮਦਾਸ ਜੀ ਵਗੈਰਾ ਦੀ ਦੁਆਰਾ ਸ੍ਰੀ ਹਰਮੰਦਰ ਸਾਹਿਬ ਬਣਾਇਆ ਗਿਆ ਹੈ ਇਹ ਗੁਰੂ ਅਰਜਨ ਦੇਵ ਮਹਾਰਾਜ ਅਤੇ ਚੌਥੇ ਪਾਤਸ਼ਾਹ ਜੀ ਨਾਲ ਸੰਬੰਧਿਤ ਗੁਰਦੁਆਰਾ ਹੈ ਸੰਗਤਾਂ ਦੇ ਮਨ ਚ ਆ ਰੰਦਾ ਹੈ ਅਰਦਾਸਾਂ ਕਰਦੇ ਹਨ ਕਿ ਸਾਨੂੰ ਮਹਾਰਾਜ ਦੇ ਘਰ ਦੇ ਦਰਸ਼ਨ ਹੋ ਜਾਣ ਆ ਵੀ ਦੇਖ ਰਹੇ ਹੋ ਅੱਜ ਜੋ ਸੰਗਤ ਸੋੜੀ ਘਟ ਹੈ ਨੇ ਤਾਂ ਨਿਤਪਰਦੇ ਘੱਟੋ ਘਾਟ ਡੇਢ ਘੰਟਾ ਲੱਗ ਜਾਂਦਾ ਹੈ ਬਾਹਰ ਤੋਂ ਅੰਦਰ ਦਰਸ਼ਨ ਕਰਨ ਵਾਸਤੇ ਤੋਂ ਆ ਬਹੁਤ ਬਹੁਤ ਆਪ ਪਟਭਾਗੇ ਹੋ ਜੋ ਭਾਈ ਸਾਹਿਬ ਜੀ ਰਿਕਾਰਡਿੰਗ ਕਰ ਰਹੇ ਨੇ ਬਹੁਤ ਬਹੁਤ ਧੰਨਵਾਦ ਜੀ ਆਓ ਜੀ ਗੁਰੂ ਕੀ ਫਤਿਹ ਬੁਲਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ